ਜੇ ਕਿਤੇ ਰਾਤ ਨੂੰ ਕੁੱਤੇ ਭੌਂਕਦੇ ਹੁੰਦੇ ਆ ਨਾ, ਜਾਂ ਆਪਣਾ ਕੁੱਤਾ ਭੌਂਕਦਾ ਹੁੰਦਾ ਘਰ ਦਾ, ਤਾਂ ਉਹਦੀ ਆਵਾਜ਼ ਸੁਣ ਕੇ ਉੱਠ ਪਿਆ ਕਰੋ, ਧਿਆਨ ਦੇ ਲਿਆ ਕਰੋ, ਕਿਉਂਕਿ ਕੁੱਤੇ ਐਵੇਂ ਨਹੀਂ ਭੌਂਕਦੇ ਹੁੰਦੇ। ਕੋਈ ਨਾ ਕੋਈ ਚੀਜ਼ ਉਹਨਾਂ ਨੇ ਦੇਖੀ ਹੁੰਦੀ ਆ, ਕੁਝ ਨਾ ਕੁਝ ਉਹਨਾਂ ਨੇ ਮਹਿਸੂਸ ਕੀਤਾ ਹੁੰਦਾ, ਕੁਝ ਸੁਣਿਆ ਹੁੰਦਾ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਐਵੇਂ ਭੌਂਕੀ ਜਾਂਦਾ, ਕੀ ਕਰਨਾ, ਆਪਾਂ ਸੁੱਤੇ ਰਹਿੰਦੇ ਹਾਂ, ਉਹਨਾਂ ਦੇ ਭੌਂਕਣ ਤੇ ਆਪਾਂ ਜ਼ਿਆਦਾ ਧਿਆਨ ਨਹੀਂ ਦਿੰਦੇ। ਸੋਚੋ ਜੇ ਆਹੀ ਰਵੱਈਆ ਹਿਮਾਚਲ ਦੇ ਉਸ ਪਿੰਡ ਦੇ ਲੋਕਾਂ ਨੇ ਰੱਖਿਆ ਹੁੰਦਾ, ਕੁੱਤੇ ਦੀ ਆਵਾਜ਼ ਸੁਣ ਕੇ ਨਾ ਉੱਠੇ ਹੁੰਦੇ, ਤਾਂ ਅੱਜ ਉਹਨਾਂ ਚੋਂ ਕੋਈ ਵੀ ਜਿਉਂਦਾ ਨਹੀਂ ਸੀ ਹੋਣਾ। ਇਹ ਬਿਲਕੁਲ ਸੱਚ ਹੈ, ਜਿੱਥੇ ਇੱਕ ਕੁੱਤੇ ਨੇ ਬਚਾ ਲਈ ਸੱਠ ਤੋਂ ਵੱਧ ਲੋਕਾਂ ਦੀ ਜਾਨ। ਇਹ ਘਟਨਾ ਹੈਗੀ ਹੈ Himachal Pradesh ਦੇ ਪਿੰਡ ਸਿਆਥੀ ਦੀ। ਇਹ ਪਿੰਡ ਪਹਾੜੀਆਂ ਦੀ ਗੋਦ ਵਿੱਚ, ਘਾਟੀਆਂ ਦੇ ਵਿੱਚ, ਇੱਕ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਤੇ ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਵੀ ਬਹੁਤ ਭਾਰੀ ਮੀਂਹ ਪੈ ਰਿਹਾ ਪਹਾੜਾਂ ਦੇ ਵਿੱਚ, ਹੜ੍ਹ ਆਏ ਹੋਏ ਆ, ਲੈਂਡਸਲਾਈਡ ਆ ਰਹੀਆਂ ਨੇ ਤੇ ਉਸ ਪਿੰਡ ਦੇ ਵਿੱਚ ਵੀ ਇਹੀ ਹੋਇਆ। ਇੱਕ ਰਾਤ ਨੂੰ ਅਚਾਨਕ ਉੱਪਰਲੀਆਂ ਚੋਟੀਆਂ ਦੇ ਉੱਪਰ ਬੱਦਲ ਫਟਦਾ, ਬਹੁਤ ਜ਼ਿਆਦਾ ਮੀਂਹ ਪੈਂਦਾ, ਜਿਸ ਕਰਕੇ ਕਿ ਉੱਥੋਂ ਮਿੱਟੀ, ਜਿਹਨੂੰ ਕਿ ਲੈਂਡਸਲਾਈਡ ਆਖਿਆ ਜਾਂਦਾ, ਉਹ ਢਲਣ ਲੱਗਦੀ ਆ ਅਤੇ ਹੌਲੀ ਹੌਲੀ ਸਾਰੇ ਇਲਾਕੇ ਦੇ ਵਿੱਚ ਹੁੰਦੀ ਹੋਈ ਨਦੀ ਦੇ ਵਿੱਚ ਜਾ ਡਿੱਗਦੀ ਆ ਤੇ ਹੜ੍ਹ ਵਰਗਾ ਮਾਹੌਲ ਬਣਾ ਦਿੰਦੀ ਆ। ਪਰ ਸਿਆਥੀ ਪਿੰਡ ਦੇ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਲੱਗਦਾ, ਕਿਉਂਕਿ ਪਿੰਡ ਥੋੜ੍ਹਾ ਜਿਹਾ ਹੇਠਾਂ। ਪਰ ਉਸ ਪਿੰਡ ਦਾ ਇੱਕ ਕੁੱਤਾ ਰੌਕੀ, ਉਹਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਕਿ ਉੱਪਰ ਕੀ ਹੋ ਰਿਹਾ, ਕਿਉਂਕਿ ਕੁੱਤੇ ਅਤੇ ਇਸ ਤਰ੍ਹਾਂ ਦੇ ਕੁਝ ਹੋਰ ਜਾਨਵਰ ਆ ਨਾ, ਇਹਨਾਂ ਕੋਲੇ ਖਾਸ ਤਰ੍ਹਾਂ ਦੀਆਂ ਸੈਂਸਾਂ ਹੁੰਦੀਆਂ ਨੇ, ਸੈਂਸਰ ਹੁੰਦੀ ਨੇ, ਇਹਨਾਂ ਨੂੰ ਬਹੁਤ ਦੂਰ ਤੋਂ ਆ ਰਹੀ ਆਵਾਜ਼ ਵੀ ਸੁਣਾਈ ਦੇ ਜਾਂਦੀ ਆ। ਇੱਥੋਂ ਤੱਕ ਕਿ ਇਹ ਜ਼ਮੀਨ ਵਿੱਚ ਹੋ ਰਹੇ ਕੰਪਨ ਨੂੰ ਵੀ ਮਹਿਸੂਸ ਕਰ ਲੈਂਦੇ ਨੇ। ਜਿਹੜੀਆਂ ਚੀਜ਼ਾਂ ਇੱਕ ਇਨਸਾਨ ਸੁਣ ਨਹੀਂ ਸਕਦਾ ਜਾਂ ਮਹਿਸੂਸ ਨਹੀਂ ਕਰ ਸਕਦਾ, ਉਹਨੂੰ ਕੁੱਤੇ ਪਹਿਲਾਂ ਮਹਿਸੂਸ ਕਰ ਲੈਂਦੇ ਨੇ, ਜੋ ਕਿ ਰੌਕੀ ਉੱਥੇ ਮਹਿਸੂਸ ਕਰ ਰਿਹਾ ਸੀ। ਉਹ ਜ਼ਮੀਨ ਵਿੱਚ ਦੀ ਕੰਪਨ ਨੂੰ ਮਹਿਸੂਸ ਕਰ ਰਿਹਾ ਸੀ, ਉਹ ਦੂਰੋਂ ਆ ਰਹੀ ਪੱਥਰ ਢਲਣ ਦੀਆਂ ਆਵਾਜ਼ਾਂ ਨੂੰ ਵੀ ਸੁਣ ਰਿਹਾ ਸੀ, ਪਰ ਲੋਕ ਸੁੱਤੇ ਪਏ ਸੀ। ਰੌਕੀ ਨੂੰ ਜਦੋਂ ਇਹ ਸਭ ਮਹਿਸੂਸ ਹੋਇਆ, ਉਹਨੇ ਭੌਂਕਣਾ ਸ਼ੁਰੂ ਕਰ ਦਿੱਤਾ ਉੱਚੀ ਉੱਚੀ। ਉਹ ਭੌਂਕੀ ਗਿਆ, ਉਹ ਕਈ ਮਿੰਟ ਤੱਕ ਭੌਂਕੀ ਗਿਆ। ਪਰ ਜਦੋਂ ਉਹਦਾ ਇਹ ਭੌਂਕਣਾ ਜਾਰੀ ਰਿਹਾ ਤਾਂ ਫਿਰ ਉਹਦਾ ਮਾਲਕ ਸਤੀਸ਼ ਕੁਮਾਰ ਉਹ ਉੱਠਦਾ ਉਹਦੀ ਆਵਾਜ਼ ਸੁਣ ਕੇ, ਅਤੇ ਉਹ ਜਦੋਂ ਉੱਠਦਾ, ਲਾਈਟ ਛੱਡਦਾ, ਤਾਂ ਉਹ ਦੇਖਦਾ ਕਿ ਜ਼ਮੀਨ ਹਿੱਲ ਰਹੀ ਆ, ਕੰਬ ਰਹੀ ਆ ਅਤੇ ਉਹਦੀ ਘਰ ਦੀ ਇੱਕ ਦੀਵਾਰ ਦੇ ਵਿੱਚ, ਇੱਕ ਕੰਧ ਦੇ ਵਿੱਚ ਤਰੇੜ ਵੀ ਆ ਚੁੱਕੀ ਆ। ਉਹ ਫਟਾਫਟ ਬਾਹਰ ਨਿਕਲਦਾ, ਕੁੱਤੇ ਨੂੰ ਦੇਖਦਾ, ਕੁੱਤਾ ਨਦੀ ਵੱਲ ਅਤੇ ਪਹਾੜਾਂ ਵੱਲ ਮੂੰਹ ਕਰਕੇ ਭੌਂਕ ਰਿਹਾ। ਤਾਂ ਉਸ ਨੂੰ ਸਮਝ ਆਉਂਦੀ ਹੈ ਕਿ ਕੀ ਹੋ ਰਿਹਾ, ਕਿ ਉੱਪਰੋਂ ਪੱਥਰ ਆ ਰਹੇ ਨੇ, ਲੈਂਡਸਲਾਈਡ ਹੋ ਰਹੀ ਆ। ਉਹ ਰੌਲਾ ਪਾ ਕੇ ਸਾਰੇ ਲੋਕਾਂ ਨੂੰ ਜਗਾਉਂਦਾ, ਸਤੀਸ਼ ਕੁਮਾਰ ਪਿੰਡ ਦੇ ਲੋਕਾਂ ਨੂੰ ਜਗਾਉਂਦਾ। ਪਿੰਡ ਦੇ ਲੋਕ ਉੱਠਦੇ ਨੇ ਤੇ ਆਪੋ ਆਪਣੇ ਘਰਾਂ ਚੋਂ ਬਾਹਰ ਆਉਂਦੇ ਨੇ ਅਤੇ ਤੁਸੀਂ ਯਕੀਨ ਮੰਨਿਓ, ਕੁਝ ਹੀ ਮਿੰਟਾਂ ਦੇ ਵਿੱਚ ਉਸ ਪੂਰੇ ਇਲਾਕੇ ਦੇ ਵਿੱਚ ਇੱਕ ਤਕੜਾ ਲੈਂਡਸਲਾਈਡ ਆਉਂਦਾ, ਮਲਬਾ ਆਉਂਦਾ ਉੱਪਰੋਂ, ਜੋ ਰੋਕੀ ਨੇ ਮਹਿਸੂਸ ਕਰ ਲਿਆ ਸੀ, ਉਸ ਕੁੱਤੇ ਨੇ ਜੋ ਪਹਿਲਾਂ ਹੀ ਮਹਿਸੂਸ ਕਰ ਲਿਆ ਸੀ, ਉਹ ਪਾਣੀ ਦੇ ਨਾਲ ਮਿੱਟੀ, ਉਹ ਮਲਬਾ, ਲੈਂਡਸਲਾਈਡ ਉਸ ਪੂਰੇ ਪਿੰਡ ਨੂੰ ਵਹਾ ਕੇ ਲੈ ਜਾਂਦੀ ਹੈ। ਪਰ ਉਸ ਪਿੰਡ ਦੇ ਵਿੱਚ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ, ਕਿਉਂਕਿ ਉਸ ਕੁੱਤੇ ਨੇ ਪਹਿਲਾਂ ਹੀ ਸਾਰਿਆਂ ਨੂੰ ਆਗਾਹ ਕਰ ਦਿੱਤਾ ਸੀ। ਇਸ ਘਟਨਾ ਤੋਂ ਬਾਅਦ ਉਸ ਪੂਰੇ ਇਲਾਕੇ ਵਿੱਚ ਉਸ ਕੁੱਤੇ ਨੂੰ ਹੁਣ ਇੱਕ ਹੀਰੋ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਜੇ ਉਹ ਨਾ ਭੌਂਕਦਾ ਜਾਂ ਜੇ ਉਹ ਨਾ ਹੁੰਦਾ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਲੱਗਣਾ, ਸਾਰੇ ਦੇ ਸਾਰੇ ਲੋਕ ਹੀ ਸ਼ਾਇਦ ਮਾਰੇ ਜਾਂਦੇ, ਕਿਉਂਕਿ ਪਹਾੜਾਂ ਦੇ ਵਿੱਚ ਤਾਂ ਅਚਾਨਕ ਹੀ ਇਸ ਤਰ੍ਹਾਂ ਪਾਣੀ ਆ ਜਾਂਦਾ ਹੈ, ਲੈਂਡਸਲਾਈਡ ਆ ਜਾਂਦੀ ਹੈ। ਆਪਾਂ ਪਹਿਲਾਂ ਹੀ ਇਹੋ ਜਿਹੀਆਂ ਖਬਰਾਂ ਦੇਖਦੇ ਹਾਂ ਜਿੱਥੇ ਕਿ ਲੋਕਾਂ ਨੂੰ ਸੁੱਤਿਆਂ ਨੂੰ ਹੀ ਨਹੀਂ ਪਤਾ ਲੱਗਦਾ ਕਿ ਕਦੋਂ ਕੀ ਹੋ ਗਿਆ ਅਤੇ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ।
ਪਰ ਇਸ ਤਰ੍ਹਾਂ ਨਹੀਂ ਹੋਇਆ। ਰੌਕੀ ਨਾਂ ਦੇ ਉਸ ਕੁੱਤੇ ਨੇ ਬਚਾ ਲਈ ਹੈ ਜੀ ਸੱਠ ਤੋਂ ਵੱਧ ਲੋਕਾਂ ਦੀ ਜਾਨ। ਤੁਸੀਂ ਚਾਹੇ ਤਾਂ ਗੂਗਲ ਤੇ ਚੈੱਕ ਕਰ ਸਕਦੇ ਹੋ। ਯਾਨੀ ਕੁੱਤਿਆਂ ਨੂੰ ਤੁਸੀਂ ਇੱਦਾਂ ਨਾ ਸਮਝਿਆ ਕਰੋ ਵੀ ਇਹ ਤਾਂ ਬਸ ਐਵੇਂ ਹੀ ਭੌਂਕਦੇ ਰਹਿੰਦੇ ਆ। ਜਦੋਂ ਵੀ ਭੌਂਕਦੇ ਆ ਨਾ, ਉਹ ਆਪਾਂ ਨੂੰ ਕਿਸੇ ਚੀਜ਼ ਲਈ ਅਗਾਹ ਕਰਨਾ ਚਾਹੁੰਦੇ ਹੁੰਦੇ ਆ, ਕੁਝ ਦੱਸਣਾ ਚਾਹੁੰਦੇ ਹੁੰਦੇ ਆ। ਇਸ ਲਈ ਕੁੱਤਿਆਂ ਦਾ ਭੌਂਕਣਾ ਹਮੇਸ਼ਾ ਸੁਣਿਆ ਕਰੋ, ਇਗਨੋਰ ਨਹੀਂ ਕਰਨਾ, ਤੇ ਸਮਝਿਆ ਕਰੋ ਵੀ ਉਹ ਕੀ ਕਹਿਣਾ ਚਾਹੁੰਦੇ ਆ, ਕੀ ਹੋ ਰਿਹਾ ਆਸੇ ਪਾਸੇ, ਕਿਉਂਕਿ ਕੁੱਤੇ ਦਾ ਕੰਮ ਹੀ ਹੈ ਰਾਖੀ ਕਰਨਾ, ਇਨਸਾਨ ਦੀ ਰਾਖੀ ਕਰਨਾ।